ਇੱਕ ਮਾਂ ਇਹੀ ਸੋਚਦੀ ਹੈ, ਮਾਂ ਔਰ ਬਾਪ, ਕਿ ਚਲੋ ਮੈਂ ਤਾਂ ਜਿੰਨਾ ਕੰਮ ਕਰਨਾ ਸੀ ਕਰ ਲਿਆ, ਪਰ ਮੇਰੇ ਬੱਚਿਆਂ ਦੀ ਜ਼ਿੰਦਗੀ ਮੇਰੇ ਤੋਂ ਵਧੀਆ ਹੋਏ। ਉਹ ਕਿਸ ਤਰ੍ਹਾਂ ਹੋਊਗੀ? ਉਹ ਤਾਂ ਹੋਊਗੀ ਜੇ ਕੋਈ ਅੱਛੀ ਸਰਕਾਰ ਹੋਏ, ਸਰਕਾਰ ਦੀਆਂ ਨੀਤੀਆਂ ਵਧੀਆ ਹੋਣ। ਬਹੁਤ ਬਦਕਿਸਮਤੀ ਸਾਡੀ ਹੈ ਕਿ ਇੰਨਾ ਹੁੰਮ ਹਮਾ ਕੇ ਇੱਕ ਇੱਕ ਬੰਦੇ ਨੇ ਪਾਰਟੀ ਤੋਂ ਉੱਪਰ ਉੱਠ ਕੇ ਆਪ ਪਾਰਟੀ ਦੀ, ਝਾੜੂ ਪਾਰਟੀ ਨੂੰ ਵੋਟਾਂ ਪਾ ਕੇ ਭੇਜਿਆ ਕਿ ਪਤਾ ਨਹੀਂ ਸਾਡੇ ਲਈ ਕੀ ਕਰਨਗੇ। ਕਰਨਾ ਕੀ ਸੀ? ਆਪਣੇ ਹੀ ਇਹਨਾਂ ਨੇ ਮਹਿਲ ਪਾ ਲਏ। ਉਹ ਵੀ ਕੇਜਰੀਵਾਲ ਨੇ ਜਿਹੜਾ ਸ਼ੀਸ਼ ਮਹਿਲ ਪਾਇਆ ਸੀ ਨਾ, ਉਹਨੂੰ ਦੇਖ ਦੇਖ ਕੇ ਇੱਕ ਇੱਕ ਐਮਐਲਏ ਨੇ ਆਪਣੇ ਆਪਣੇ ਸ਼ੀਸ਼ ਮਹਿਲ ਬਣਾ ਲਏ। ਇੱਕ ਨੂੰ ਪੁੱਛਿਆ ਕਿ ਬਈ ਤੂੰ ਦੱਸੇਗਾ ਕਿਸ ਤਰ੍ਹਾਂ, ਪੈਸੇ ਕਿੱਥੋਂ ਆਏ ਕਿ ਐਡੇ ਸਾਰੀ ਤੈਨੇ ਖੜੀ ਕਰ ਲਈ? ਕਹਿੰਦੇ ਫੇਰ ਕੀ ਹੋਇਆ, 3-4 ਸਾਲ ਮੈਂ ਜੇਲ੍ਹ ਕੱਟ ਲੂੰਗਾ, ਪੁਸ਼ਤਾਂ ਦੇ ਲਈ ਮੈਨੇ ਬਣਾ ਲਿਆ। ਇਹ ਗੱਲ ਜਿਹੜੀ ਹੈ ਨਾ, ਇਹ ਸੋਚ ਆਮ ਬੰਦੇ ਦੇ ਲਈ, ਆਪਣੇ ਸੂਬੇ ਦੇ ਲਈ ਬਹੁਤ ਖਤਰਨਾਕ ਹੈ। ਔਰ ਜਿਹੜਾ ਪੰਜਾਬ ਦਾ ਜਿਹੜੀ ਵਾਗਡੋਰ ਹੈ ਨਾ, ਤੁਸੀਂ ਆਪ ਨੂੰ, ਆਪ ਵਾਲਿਆਂ ਨੂੰ, ਪੰਜਾਬ ਦੇ ਆਪ ਐਮਐਲਏ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਫੜਾਈ ਸੀ ਨਾ, ਇਹਨਾਂ ਨੇ ਚੱਕ ਕੇ ਕੇਜਰੀਵਾਲ ਹੋਰਾਂ ਨੂੰ ਫੜਾਤੀ। ਉਹਨਾਂ ਨੂੰ ਕੀ ਦੁੱਖ ਹੈ, ਕੀ ਪੀੜਾ ਹੈ ਸਾਡੀ, ਉਹਨਾਂ ਨੂੰ ਕੀ ਹੈ? ਉਹਨਾਂ ਨੂੰ ਇੱਕ ਜਗ੍ਹਾ ਮਿਲ ਗਈ ਜਿੱਥੋਂ ਪੈਸਾ ਕੱਢ ਕੱਢ ਕੇ ਨਾ ਆਪਣੀ ਪਾਰਟੀ ਦੇ ਲਈ ਲਗਾਈ ਜਾਂਦੇ ਨੇ ਦੂਜੇ ਸੂਬਿਆਂ ਦੇ ਵਿੱਚ। ਸੋ ਹੁਣ ਜਦ ਵੀ ਸੈਂਟਰ ਕੋਈ ਕੰਮ ਪੰਜਾਬ ਲਈ ਕਰਦਾ ਹੈ ਤਾਂ ਇਹਨਾਂ ਨੂੰ ਔਖਾ ਲੱਗਦਾ ਹੈ। ਇਹ ਉਦੋਂ ਹੀ ਸ਼ੁਰੂਆਤ ਕਰ ਦਿੰਦੇ ਨੇ ਕਿ ਇਹ ਗਲਤ ਹੈ, ਇਹ ਖਰਾਬ ਹੈ। ਜਿਹੜਾ ਪੈਸਾ ਸਕੂਲਾਂ 'ਚ, ਪਿੰਡਾਂ 'ਚ ਲਗਾਉਣਾ ਚਾਹੀਦਾ, ਹਸਪਤਾਲਾਂ 'ਚ, ਇਹ ਆਪਣੇ ਵੱਡੀ ਵੱਡੀ ਐਡ ਲਗਾਉਂਦੇ ਨੇ। ਮਹਾਰਾਜ ਸਾਹਿਬ ਮੁੱਖ ਮੰਤਰੀ ਸੀ ਤਾਂ ਜਿਹੜਾ ਐਡ ਵਗੈਰਾ ਦੇ ਲਈ ਪੈਸਾ ਹੁੰਦਾ ਹੈ ਉਹ ਕੋਈ 20 ਕਰੋੜ ਰੱਖਿਆ ਸੀ, ਉਹ ਵੀ ਸਾਰੇ ਕਹਿੰਦੇ ਸੀ ਜ਼ਿਆਦਾ ਹੈ। ਇਹਨਾਂ ਨੇ 700 800 ਕਰੋੜ ਰੁਪਇਆ ਖਾਲੀ ਇਸ ਕੰਮ ਲਈ ਰੱਖਿਆ ਹੋਇਆ ਕਿ ਹਰ ਇੱਕ ਜਗ੍ਹਾ ਦੇ ਵਿੱਚ ਭਗਵੰਤ ਮਾਨ ਜੀ ਦੀ ਫੋਟੋ ਲੱਗੇ ਹੋਏ, ਕੇਜਰੀਵਾਲ ਦੀ ਫੋਟੋ ਲੱਗੇ ਹੋਏ। ਇਹਨਾਂ ਨੂੰ ਇਹ ਨਹੀਂ ਹੈ ਕਿ ਤੁਹਾਡੇ ਵਰਗੇ ਜਿਹੜੇ ਸਾਹਮਣੇ ਬੈਠੇ ਹੋ ਨਾ, ਕਿ ਤੁਹਾਡੀਆਂ ਫੋਟੋਆਂ ਕੌਣ ਲਗਾਊਗਾ, ਢਿੱਡ ਕੌਣ ਭਰੂਗਾ।
ਸੋ ਜਿਹੜੀ ਵੀ ਗੱਲ ਹੁੰਦੀ ਹੈ, ਕਰਦੇ ਵਾਅਦੇ ਇਹ ਨੇ, ਇਹਨਾਂ ਤੋਂ ਪੂਰੇ ਨਹੀਂ ਹੁੰਦੇ ਤਾਂ ਦੋਸ਼ ਲਾਉਂਦੇ ਆ ਸੈਂਟਰ ਤੇ। ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਜੇ ਮੈਂ ਘਰ ਚਲਾਉਂਦੀ ਹੋਵਾਂ ਤਾਂ ਮੇਰੇ ਘਰ ਦੀ ਜ਼ਿੰਮੇਵਾਰੀ ਮੇਰੇ ਤੇ ਹੈ। ਮੈਨੇ ਦੇਖਣਾ ਵੀ ਮੈਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਖਵਾਉਣਾ ਹੈ, ਮੈਂ ਆਪਣੀ ਬਿਜਲੀ ਦੇ ਬਿੱਲ ਕਿਸ ਤਰ੍ਹਾਂ ਭਰਨੇ, ਮੈਨੇ ਕਿਸ ਤਰ੍ਹਾਂ ਘਰ ਚਲਾਉਣਾ ਹੈ। ਸੋ ਇਹ ਗੱਲਾਂ ਸੋਚ ਕੇ ਤੁਹਾਨੂੰ ਅਗਲੇ ਹੁਣ ਸਾਲ ਦੇ ਵਿੱਚ ਚੋਣਾਂ ਆ ਰਹੀਆਂ, 5 ਸਾਲ ਦੇ ਵਿੱਚ ਇੱਕ ਮੌਕਾ ਮਿਲਦਾ ਹੈ। ਔਰ ਇਹ 5 ਸਾਲਾਂ ਬਾਅਦ ਵੀ ਜਿਹੜੀ ਸਰਕਾਰ ਆਊਗੀ ਨਾ, ਜਿਹੜੇ ਕੰਡੇ ਇਹਨਾਂ ਨੇ ਬੀਜ ਤੇ, ਉਹ ਵੀ ਮੁਸ਼ਕਲ ਨਾਲ ਚੁਗਣੇ ਪੈਣਗੇ ਸਹੀ ਲਾਈਨ ਦੇ ਉੱਤੇ ਲਿਆਉਣ ਦੇ ਲਈ। ਔਰ ਉਹ ਤਾਂ ਹੋ ਸਕਦਾ ਹੈ ਜੇ ਸੈਂਟਰ ਨਾਲ ਸਾਥ ਦੇਵੇ, ਤਾਂ ਸਾਡਾ ਜਿਹੜਾ ਭਲਾ ਹੋਣਾ ਹੈ ਨਾ, ਉਹ ਮੋਦੀ ਜੀ ਦੇ ਨਾਲ ਹੀ ਹੋਣਾ ਹੈ, ਸੈਂਟਰ ਦੀ ਸਰਕਾਰ ਨਾਲ ਹੀ ਹੋਣਾ ਹੈ। ਜਿਹੜੇ ਵੀ ਕੰਮ ਹੈ, ਚਾਹੇ ਸਾਡੀ ਅਣਖ ਹੋਏ, ਸਾਡਾ ਧਰਮ ਹੋਏ, ਮੋਦੀ ਜੀ ਨੇ ਕੋਈ ਕਸਰ ਨਹੀਂ ਛੱਡੀ। 2% ਹੈ ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ। ਸਾਡੇ ਧਰਮ ਦਾ ਨਾਂ, ਪੰਜਾਬੀਆਂ ਦਾ ਨਾਂ ਹਰ ਇੱਕ ਪਾਸੇ ਸਾਰੀ ਦੁਨੀਆ 'ਚ ਕੀਤਾ। ਸਾਡਾ ਜਿਹੜਾ ਇਤਿਹਾਸ ਹੈ, ਸਾਰੀ ਦੁਨੀਆ 'ਚ ਦੱਸਿਆ ਹੈ। ਹਰ ਇੱਕ ਬੰਦੇ ਦੀ ਇੱਜ਼ਤ ਸਭ ਤੋਂ ਪਿਆਰੀ ਹੁੰਦੀ ਹੈ। ਇੱਕ ਜਮਾਂਦਰੂ ਹੱਕ ਹੈ ਬੰਦੇ ਦਾ, ਬੜਾ ਹੋਏ, ਛੋਟਾ ਹੋਏ, ਗਰੀਬ ਹੋਏ, ਅਮੀਰ ਹੋਏ, ਇੱਜ਼ਤ ਜ਼ਰੂਰ ਰੱਖਣੀ ਚਾਹੀਦੀ ਇੱਕ ਦੂਜੇ ਦੀ।
ਆਮ ਆਦਮੀ ਪਾਰਟੀ, ਕਾਂਗਰਸ ਪੂਰੀ ਤਰ੍ਹਾਂ ਨਾਲ ਝੂਠ ਬੋਲ ਰਹੀ ਹੈ। ਫਰੇਬ, ਛਲ, ਕਪਟ ਇਹਨਾਂ ਦੀ ਨਸ ਨਸ ਦੇ ਅੰਦਰ ਹੈ। ਮਨਰੇਗਾ ਸਮਾਪਤ ਨਹੀਂ ਹੋਇਆ, ਉਹਦਾ ਨਾਂ ਬਦਲਿਆ, ਉਹਦਾ ਨਾਮ ਜੀ ਰਾਮ ਜੀ ਕੀਤਾ ਹੈ। ਔਰ ਜਦੋਂ ਕੋਈ ਸਕੀਮ ਦੇ ਅੰਦਰ ਬਦਲਾਵ ਕੀਤੇ ਜਾਂਦੇ ਨੇ, ਉਦੋਂ ਉਦੋਂ ਨਾਂ ਬਦਲਣ ਦੀ ਪਰੰਪਰਾ ਕੋਈ ਅੱਜ ਦੀ ਨਹੀਂ ਹੈ। ਇਹ ਜਿਹੜਾ ਮਨਰੇਗਾ ਜਿਹਨੂੰ ਅੱਜ ਅਸੀਂ ਕਹਿੰਦੇ ਆ, ਪਹਿਲਾਂ ਇਹਨੂੰ ਨਰੇਗਾ ਕਹਿੰਦੇ ਸੀ, ਅੱਜ ਇਹਨੂੰ ਜੀ ਰਾਮ ਜੀ ਕਹਿੰਦੇ ਨੇ। ਔਰ ਇਹਦੇ ਅੰਦਰ ਬਦਲਾਵ ਕਿਉਂ ਕਰਨਾ ਪਿਆ? ਮੇਰੀ ਗੱਲ ਨੂੰ ਜਰਾ ਧਿਆਨ ਨਾਲ ਸੁਣਨਾ। ਦਿਹਾੜੀ ਕਿੰਨੇ ਦਿਨ ਮਿਲਣੀ ਚਾਹੀਦੀ ਹੈ? 100 ਦਿਨ ਸੀ ਨਾ। ਪਿਛਲੇ 24-25 ਚ ਇਹ ਜਿਹੜੀ ਮਾਨ ਦੀ ਸਰਕਾਰ ਹੈ, ਇਹਨੇ ਪੰਜਾਬ 'ਚ ਦਿਹਾੜੀ ਕਿੰਨੀ ਦਿੱਤੀ? ਸਿਰਫ 36 ਦਿਨ। 64 ਦਿਨ ਦਿਹਾੜੀ ਕਿਉਂ ਨਹੀਂ ਮਿਲੀ? ਔਰ 36 ਦਿਨ 'ਚ ਵੀ ਘਪਲਾ ਕੀ ਹੈ?
ਕਾਰਡ ਕਿਸੇ ਦਾ, ਦਿਹਾੜੀ 10 ਦਿਨ ਲਵਾਈ, ਪੈਸੇ 5 ਦਿਨ ਦੇ। ਕਿਉਂ ਮਾਤਾ ਜੀ, ਠੀਕ ਕਹਿ ਰਿਹਾ? ਝੂਠ ਤੇ ਨਹੀਂ ਬੋਲ ਰਿਹਾ? ਸੱਚ ਦੱਸੋ ਨਾ। ਜੇ ਮੈਂ ਝੂਠ ਬੋਲਾਂਗਾ, ਮੈਨੂੰ ਕਹਿਣਾ ਨਹੀਂ ਜੀ ਇਹ ਗੱਲ। ਮੈਂ ਜਗ੍ਹਾ ਜਗ੍ਹਾ ਮਿਲ ਕੇ ਆਇਆ ਪੰਜਾਬ ਦੇ ਅੰਦਰ, ਮਨਰੇਗਾ ਦੀਆਂ ਭੈਣਾਂ ਨਾਲ ਮਿਲਿਆ, ਬਜ਼ੁਰਗਾਂ ਨਾਲ ਮਿਲਿਆ। ਮੈਂ ਉਹਨਾਂ ਨੂੰ ਪੁੱਛਿਆ, ਉਹਨਾਂ ਦਾ ਦੁੱਖੜਾ ਪੁੱਛਿਆ ਕਿ ਕੀ ਮਾਮਲਾ ਹੈ। 100 ਦਿਨ ਦਿਹਾੜੀ ਦੇਣੀ ਸੀ, ਦਿਹਾੜੀ ਨਹੀਂ ਦਿੱਤੀ। ਔਰ ਫਿਰ ਕੀ ਕੀਤਾ? ਦਿਹਾੜੀਆਂ 10 ਲਵਾਈਆਂ, ਜਿਹਦੇ ਕੋਲੋਂ ਦਿਹਾੜੀ ਲਗਾਈ ਹੈ ਉਹਦਾ ਕਾਰਡ ਜਮ੍ਹਾਂ ਕਰਕੇ ਰੱਖੇ ਦਾ। ਔਰ ਕਈਆਂ ਦਾ ਤੇ ਕਾਰਡ ਹੀ ਨਹੀਂ ਬਣੇ ਦਾ। ਕਾਰਡ ਕਿਸੇ ਦਾ, ਦਿਹਾੜੀ ਕੋਈ ਲਾ ਰਿਹਾ ਹੈ, ਪੈਸਾ ਤੇ ਉਹਦੇ ਖਾਤੇ 'ਚ ਆਏਗਾ ਨਾ ਜਿਹਦੇ ਨਾਂ ਤੇ ਕਾਰਡ ਹੈ। ਦਿਹਾੜੀ ਲਾਉਣ ਵਾਲਾ ਫਿਰ ਹੱਥ ਅੱਡਦਾ ਉਹਦੇ ਅੱਗੇ ਕਿ ਮੈਨੂੰ ਪੈਸੇ ਦੇ ਦੇ, ਫਿਰ ਉਹ ਕੱਟ ਮਾਰਦਾ। ਐਡਾ ਵੱਡਾ ਭ੍ਰਸ਼ਟਾਚਾਰ ਇਹ ਪਾਪ Mann ਦੀ ਸਰਕਾਰ ਕਰ ਰਹੀ ਸੀ, 4 ਸਾਲਾਂ ਤੋਂ ਕਰ ਰਹੀ ਸੀ। ਖੂਨ ਪਸੀਨਾ ਕਿਸੇ ਦਾ, ਦਿਹਾੜੀ ਕੋਈ ਲਗਾ ਰਿਹਾ ਹੈ, ਔਰ ਦਿਹਾੜੀ ਲਗਾਉਣ ਤੋਂ ਬਾਅਦ ਹੱਥ ਅੱਡ ਰਿਹਾ ਕਿ ਮੈਨੂੰ ਦਿਹਾੜੀ ਦੇ ਦਿਓ। ਮੋਦੀ ਕਹਿੰਦਾ ਇਹ ਨਹੀਂ ਚਲੇਗਾ। ਮੋਦੀ ਕਹਿੰਦਾ ਦਿਹਾੜੀ ਦਿਆਂਗਾ 100 ਦੀ ਜਗ੍ਹਾ 125 ਦਿਨ। ਕਿਆ ਗਲਤ ਕਹਿ ਰਿਹਾ? ਕਿਆ ਗਲਤ ਗੱਲ ਹੈ? ਮੋਦੀ ਕਹਿੰਦਾ ਦਿਹਾੜੀ 100 ਨਹੀਂ, 125 ਦਿਨ ਮਿਲਣੀ ਚਾਹੀਦੀ ਹੈ। ਪਹਿਲਾਂ ਕੀ ਹੁੰਦਾ ਸੀ? ਦਿਹਾੜੀ ਲੱਗੀ, ਮਹੀਨਾ ਮਹੀਨਾ, 2-2 ਮਹੀਨੇ, 3-3 ਮਹੀਨੇ ਪੈਸੇ ਹੀ ਨਹੀਂ ਮਿਲਣੇ, ਦਿਹਾੜੀ ਨਹੀਂ ਮਿਲਣੀ। ਹੁਣ ਕੀ ਕਹਿੰਦਾ ਮੋਦੀ ਜੀ? ਕਹਿ ਰਹੇ ਨੇ ਜਿਹਦੀ ਦਿਹਾੜੀ ਲੱਗ ਗਈ, 7 ਦਿਨਾਂ ਦੇ ਅੰਦਰ ਅੰਦਰ ਪੈਸੇ ਦੇਣੇ ਪੈਣਗੇ, ਦਿਹਾੜੀ ਦੇਣੀ ਪਏਗੀ। ਔਰ ਅਗਰ 7 ਦਿਨਾਂ 'ਚ ਦਿਹਾੜੀ ਨਹੀਂ ਦਿੱਤੀ ਤੇ ਵਿਆਜ ਸਮੇਤ ਪੈਸਾ ਦੇਣਾ ਪਏਗਾ। ਅਗਰ ਦਿਹਾੜੀ ਲੇਟ ਹੋ ਗਈ ਤੇ 7 ਦਿਨਾਂ ਬਾਅਦ ਵਿਆਜ ਪੈਣਾ ਸ਼ੁਰੂ ਹੋ ਜਾਏਗਾ। ਇਹਦੇ ਲਈ ਢਿੱਡ ਪੀੜ ਕਿਉਂ? ਔਰ ਮੋਦੀ ਸਾਹਿਬ ਕੀ ਕਹਿ ਰਹੇ ਨੇ? ਮੋਦੀ ਸਾਹਿਬ ਕਹਿ ਰਹੇ ਨੇ ਕਿ ਜੇ ਕੋਈ ਕੰਮ ਮੰਗਣ ਆਇਆ, ਮਾਨੋ ਤੁਸੀਂ ਮਨਰੇਗਾ ਦੇ ਮਜ਼ਦੂਰ ਹੋ, ਤੁਸੀਂ ਕੰਮ ਮੰਗਣ ਗਏ, ਤੁਹਾਨੂੰ 15 ਦਿਨ ਕੰਮ ਨਹੀਂ ਮਿਲਿਆ, 15 ਦਿਨ ਚ ਕੰਮ ਦੇਣਾ ਪਏਗਾ। ਜੇ ਕੰਮ ਨਹੀਂ ਦਿਓਗੇ ਤੇ ਬੇਰੁਜ਼ਗਾਰੀ ਭੱਤਾ ਦੇਣਾ ਪਏਗਾ, ਤਾਂ ਕਿ ਤੁਹਾਡਾ ਚੁੱਲ੍ਹਾ ਠੰਡਾ ਨਾ ਹੋਏ।
ਔਰ ਇਹ ਕੀ ਝੂਠ ਬੋਲ ਰਹੇ ਨੇ? ਮੈਂ ਮਾਫੀ ਨਾਲ ਕਹਿਣਾ, ਧਾਰਮਿਕ ਸਥਾਨ ਪੂਜਾ ਦੇ ਸਥਾਨ ਨੇ, ਸਰਕਾਰ ਦੇ ਹੱਥ ਦੀ ਕਠਪੁਤਲੀ ਨਾ ਬਣੋ। ਮਾਨ ਦੀ ਉਲਟੀ ਗਿਣਤੀ ਸ਼ੁਰੂ ਹੈ। ਇਹ ਭ੍ਰਸ਼ਟਾਚਾਰੀ ਸਰਕਾਰ ਜਾਣ ਵਾਲੀ ਹੈ ਔਰ ਪੰਜਾਬ ਦੇ ਅੰਦਰ 2027 ਚ ਕਮਲ ਖਿਲੇਗਾ, ਮੋਦੀ ਦੀ ਸਰਕਾਰ ਆਏਗੀ।
भारतीय जनता पार्टी
जिंदाबाद, जिंदाबाद।
ਤੁਹਾਨੂੰ ਵੀ ਲੱਗੇਗਾ ਕਿ ਨਾਂ ਕਿਉਂ ਬਦਲਤਾ ਜੀ? ਜਦੋਂ ਬਦਲਾਵ ਕੀਤੇ, ਕਿਉਂ ਕਰਨੇ ਪਏ? ਇਹ ਬਦਲਾਵ ਕਰਨ ਦਾ ਇੱਕ ਸਭ ਤੋਂ ਵੱਡਾ ਕਾਰਨ ਕੀ ਸੀ? ਇਹ ਜਿਹੜੇ ਐਮਐਲਏ ਨੇ, ਇਹਨਾਂ ਦੇ ਮੰਤਰੀ ਨੇ, ਇਹਨਾਂ ਨੇ ਆਪਣੇ ਬੁਰਸ਼ਿਆਂ ਦੇ ਕਾਰਡ ਬਣਾਏ ਦੇ ਸੀ। ਮੈਂ 4-5 ਦਿਨ ਬਾਅਦ ਦੱਸਾਂਗਾ, ਕੈਨੇਡਾ 'ਚ ਬੰਦਾ ਬੈਠਾ ਹੈ, ਬੰਦਾ ਕੈਨੇਡਾ 'ਚ, ਤੇ ਉਹਦਾ ਮਨਰੇਗਾ ਦਾ ਕਾਰਡ ਬਣੇ ਦਾ ਤੇ ਉਹ ਦਿਹਾੜੀ ਲੈ ਰਿਹਾ ਇੱਥੇ ਹਿੰਦੁਸਤਾਨ ਦੇ ਅੰਦਰ। ਇਹ ਪਾਪ, ਇਹ ਪਾਪ ਮਾਨ ਦੀ ਸਰਕਾਰ ਕਰ ਰਹੀ ਸੀ। ਔਰ ਤੁਹਾਨੂੰ ਪਤਾ ਹੈ, ਜਿਹੜਾ ਕੰਮ ਹੁੰਦਾ ਹੈ, ਇਹ ਵੀ ਜਦੋਂ ਹੀ ਖੁਸ਼ ਹੋ ਗਿਆ ਰੱਬ ਵੀ। ਇਹ ਦੇਖੋ, ਰੱਬ ਵੀ ਖੁਸ਼ ਹੋ ਰਿਹਾ। ਜਦੋਂ ਬਦਲਾਵ ਆਣਾ ਹੁੰਦਾ ਨਾ, ਉਦੋਂ ਇਹ ਗੱਲਾਂ ਹੁੰਦੀਆਂ। ਤੁਹਾਨੂੰ ਇੱਕ ਗੱਲ ਹੋਰ ਧਿਆਨ 'ਚ ਰੱਖੋ, ਮਨਰੇਗਾ ਦੇ ਅੰਦਰ ਆਡਿਟ ਹੁੰਦਾ ਹੈ। ਇਹ ਸਰਕਾਰ ਆਡਿਟ ਨਹੀਂ ਕਰਾਂਦੀ। 10,000 ਤੋਂ ਉੱਪਰ ਭ੍ਰਸ਼ਟਾਚਾਰ ਦੇ ਮਾਮਲੇ ਨੇ। ਜਿਹੜਾ ਪੈਸਾ ਮੇਰੇ ਗਰੀਬ ਮਜ਼ਦੂਰ ਨੂੰ ਮਿਲਣਾ ਚਾਹੀਦਾ ਸੀ, ਜਿਹੜਾ ਪੈਸਾ ਦਿਹਾੜੀ ਦਾ ਉਹਦੇ ਘਰ ਜਾਣਾ ਚਾਹੀਦਾ ਸੀ, ਇਸ ਸਰਕਾਰ ਨੇ ਮਜ਼ਦੂਰ ਦਾ ਹੱਕ ਆਪਣੇ ਗੁਰਗਿਆਂ ਨੂੰ, ਆਪਣੇ ਚਮਚਿਆਂ ਨੂੰ ਦਿੱਤਾ। ਮੋਦੀ ਇਹ ਬੰਦ ਕਰਨਾ ਚਾਹੁੰਦਾ ਹੈ। ਮੋਦੀ ਚਾਹੁੰਦਾ ਹੈ ਤੁਹਾਡੇ ਘਰ ਦਾ ਚੁੱਲ੍ਹਾ ਚਲੇ। ਮੋਦੀ ਚਾਹੁੰਦਾ ਹੈ 125 ਦਿਨ ਦਿਹਾੜੀ ਮਿਲੇ। ਮੋਦੀ ਚਾਹੁੰਦਾ ਹੈ ਕਿ ਅਗਰ 15 ਦਿਨ ਦਿਹਾੜੀ ਨਾ ਦਿਓ ਤੇ ਬੇਰੁਜ਼ਗਾਰੀ ਭੱਤਾ ਦਿਓ। ਫਿਰ ਢਿੱਡ ਪੀੜ ਕਾਹਦੀ? ਢਿੱਡ ਪੀੜ ਪਤਾ ਕਿਹਦੀ ਹੈ? ਮੋਦੀ ਨੇ ਕਹਿਤਾ ਕਿ ਅੰਗੂਠਾ ਲੱਗਣਾ ਹੈ, ਜਿਹੜਾ ਦਿਹਾੜੀ ਲਾ ਰਿਹਾ ਨਾ, ਉਹਦਾ ਅੰਗੂਠਾ ਲੱਗਣਾ ਹੈ। ਹੁਣ ਜਿਹੜੇ ਉਹਦਾ ਅੰਗੂਠਾ ਲੱਗਿਆ, ਫਿਰ ਦੂਜੇ ਬੰਦੇ ਦੇ ਖਾਤੇ 'ਚ ਪੈਸਾ ਨਹੀਂ ਜਾ ਸਕਦਾ। ਇਹ ਕਹਿੰਦੇ ਕਿ ਨਹੀਂ, ਅੰਗੂਠਾ ਕਿਉਂ ਲੱਗੇਗਾ ਜੀ?
ਕਿੱਦਾਂ ਲਾਵਾਂਗੇ? ਗਰੀਬਾਂ ਦਾ ਖੂਨ ਪੀਂਦੇ ਰਹੋ, ਬੱਸ 'ਚ ਸਫ਼ਰ ਕਰਦੇ ਹੋ, ਇੱਕ ਮਸ਼ੀਨ ਜਿਹੀ ਫੜੀ ਦੀ ਆ, ਉਹ ਚੋਂ ਟਿਕਟ ਨਿਕਲਦੀ ਹੈ ਨਾ, ਤੇ ਲੈ ਲਓ ਨਾ ਨਵੀਂ ਮਸ਼ੀਨ, ਉਹ ਵੀ ਪੈਸੇ ਇਹਨਾਂ ਨੇ ਨਹੀਂ ਦੇਣੇ। ਇਹਨਾਂ ਦਾ ਇਹ ਸਰਕਾਰੀ ਖਰਚੇ ਦੇ ਅੰਦਰ 6% ਤੋਂ 9% ਮੋਦੀ ਭੇਜ ਰਿਹਾ ਕਿ ਨਹੀਂ, ਤਾਂ ਕਿ ਗਰੀਬ ਦੇ ਨਾਲ ਧੋਖਾ ਨਾ ਹੋ ਸਕੇ। ਮਾਨੋ ਕਿਸੇ ਨੇ 10 ਦਿਹਾੜੀਆਂ ਦਾ ਅੰਗੂਠਾ ਲੱਗਾ, ਮਸ਼ੀਨ ਨੇ ਥੋੜਾ ਬਦਲ ਦੇਣਾ, ਫਿਰ ਉਹ 10 ਦਿਹਾੜੀਆਂ ਲਾਣ ਵਾਲੇ ਦੀ ਦਿਹਾੜੀ ਕਿਸੇ ਦੂਸਰੇ ਨੂੰ ਨਹੀਂ ਦਿੱਤੀ ਜਾ ਸਕਦੀ। ਮੋਦੀ ਇਹ ਕਰਨਾ ਚਾਹ ਰਿਹਾ। ਕਿਆ ਗਲਤ ਕਰਨਾ ਚਾਹ ਰਹੇ ਹੋ? ਔਰ ਇਹ ਰੌਲਾ ਕੀ ਪਾ ਰਹੇ ਨੇ? ਰੌਲਾ ਪਾ ਰਹੇ, ਦੁਹਾਈ ਪਾ ਰਹੇ ਨੇ, ਮਨਰੇਗਾ ਖਤਮ ਹੋ ਗਿਆ। ਉਹ ਭਾਈ, ਮਨਰੇਗਾ ਖਤਮ ਨਹੀਂ ਹੋਇਆ, ਭ੍ਰਸ਼ਟਾਚਾਰ ਮਨਰੇਗਾ ਚੋਂ ਖਤਮ ਹੋ ਜਾਏਗਾ। ਇਸ ਕਰਕੇ ਰੜਾ ਰਹੇ ਹੋ ਤੁਸੀਂ, ਇਸ ਕਰਕੇ ਬਾਂਗਾਂ ਦੇ ਰਹੇ ਹੋ। ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ, ਤੁਹਾਡੇ ਹੱਕ ਦੇ ਲਈ, ਮਜ਼ਦੂਰ ਦੇ ਹੱਕ ਲਈ। ਇਹ ਬਾਂਗਾਂ ਦਿੰਦੇ ਨੇ ਵਿਧਾਨ ਸਭਾ 'ਚ ਵੀ, ਦਲਿਤ ਜੀ, ਦਲਿਤ ਮਾਰੂ ਕਾਨੂੰਨ ਆ ਗਿਆ, ਮਜ਼ਦੂਰ ਮਾਰੂ ਕਾਨੂੰਨ ਆ ਗਿਆ। ਇਹ ਦਲਿਤ ਮਾਰੂ ਨਹੀਂ ਹੈ, ਇਹ ਮਜ਼ਦੂਰ ਮਾਰੂ ਨਹੀਂ ਹੈ, ਇਹ ਭ੍ਰਸ਼ਟਾਚਾਰੀਆਂ ਨੂੰ ਮਾਰਨ ਵਾਲਾ ਕਾਨੂੰਨ ਹੈ, ਤਾਂ ਕਿ ਉਹਨਾਂ ਦਾ ਭ੍ਰਸ਼ਟਾਚਾਰ ਪੰਜਾਬ ਚੋਂ ਬੰਦ ਹੋਏ। ਦਲਿਤ ਮਾਰੂ ਮਾਨ ਸਾਹਿਬ ਤੁਸੀਂ ਹੋ। ਦਾਲ ਆਟਾ ਸਕੀਮ ਚੱਲਦੀ ਸੀ 2 ਰੁਪਏ ਦੀ, ਚੱਲਦੀ ਹੁੰਦੀ ਸੀ ਨਾ? ਬੋਲੋ ਤਾਂ ਸਹੀ, ਤੁਸੀਂ ਬੋਲਦੀਆਂ ਨਹੀਂ ਪਈਆਂ ਮਾਤਾ। ਮਿਲਦਾ ਹੁੰਦਾ ਸੀ ਨਾ ਦਾਲ ਆਟਾ ਸਕੀਮ? ਦਲਿਤ ਮਾਰੂ ਤੂੰ ਹੈ ਮਾਨ ਸਰਕਾਰ, ਜਿਹਨੇ 2 ਰੁਪਏ ਦੀ ਜਿਹੜੀ ਦਾਲ ਆਟਾ ਸਕੀਮ ਨੂੰ ਬੰਦ ਪੰਜਾਬ 'ਚ ਕੀਤਾ, ਤੂੰ ਦਲਿਤ ਵਿਰੋਧੀ ਆ। ਅੱਜ ਅਗਰ ਗਰੀਬ ਦੇ ਘਰ ਦਾ ਚੁੱਲ੍ਹਾ ਚੱਲ ਰਿਹਾ ਹੈ ਤਾਂ ਇਹ ਇਸ ਕਰਕੇ ਚੱਲ ਰਿਹਾ ਹੈ ਕਿ ਦੇਸ਼ ਦੇ ਅੰਦਰ ਬੈਠੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਤੁਹਾਡੇ ਘਰ ਜਿਹੜਾ ਅਨਾਜ ਆ ਰਿਹਾ ਹੈ, ਉਹ ਨਰਿੰਦਰ ਭਾਈ ਮੋਦੀ ਭੇਜ ਰਹੇ ਨੇ। ਅੱਛਾ, ਉਹਦੇ 'ਚ ਵੀ ਚਲਾਕੀ ਕੀ ਹੈ? ਪਤਾ ਨਹੀਂ ਇਦਾਂ ਦੇ ਠੱਗ ਆਦਮੀ ਆ, ਅਨਿਲ ਜੀ ਦੱਸ ਰਹੇ ਸੀ, ਦਿੱਲੀ ਵਾਲਿਆਂ ਨੇ ਇਹਨਾਂ ਠੱਗਾਂ ਕੋਲੋਂ ਖਲਾਸੀ ਕਰਾਈ। ਮਾਨ, ਇੱਕ ਗੱਲ ਸਮਝ ਲੈਣਾ, ਮਾਨ ਨਾਂ ਦਾ ਮੁੱਖ ਮੰਤਰੀ ਹੈ, ਇੱਕ ਬੰਦੇ ਦੀ ਬਦਲੀ ਨਹੀਂ ਕਰ ਸਕਦਾ ਉਹ। ਨਾਂ ਹੀ ਹੈ ਉਹਦਾ ਕਿ ਉਹ ਮੁੱਖ ਮੰਤਰੀ ਹੈ, ਪਰ ਉਹ ਮੁੱਖ ਮੰਤਰੀ ਨਹੀਂ ਹੈ। ਸੁਪਰ ਸੀਐਮ ਦੇ ਰੂਪ 'ਚ ਦਿੱਲੀ ਦੇ ਠੱਗ ਆ ਕੇ ਬੈਠੇ ਨੇ। ਕੇਜਰੀਵਾਲ ਬੈਠਾ ਹੈ, ਮਨੀਸ਼ ਸਿਸੋਦੀਆ ਤੇ ਬੈਠਾ ਹੈ। ਇਹ ਠੱਗ ਲੋਕ ਪੰਜਾਬ ਨੂੰ ਚਲਾ ਰਹੇ ਨੇ। ਪੰਜਾਬੀਆਂ ਨੇ ਵੋਟ ਮਾਨ ਨੂੰ ਪਾਈਆਂ ਸੀ, ਠੱਗਾਂ ਨੂੰ ਨਹੀਂ ਸੀ ਪਾਈ। ਔਰ ਠੱਗੀ ਹਰ ਜਗ੍ਹਾ ਇਹਨਾਂ ਦੀ। ਇਦਾਂ ਕੀ ਕਹਿੰਦੇ ਨੇ? ਪੰਜਾਬੀ ਬੋਲੋ, ਪੰਜਾਬੀ ਲਿਖੋ।
ਤੇ ਜਿਹੜੀ ਕਣਕ ਆਂਦੀ ਹੈ ਨਾ ਮੋਦੀ ਦੀ, ਉਹ ਮਸ਼ੀਨ ਚੋਂ ਪਰਚੀ ਨਿਕਲਦੀ ਹੈ, ਉਹ ਕਿਹੜੀ ਭਾਸ਼ਾ 'ਚ ਹੁੰਦੀ ਹੈ ਪਤਾ? ਅੰਗਰੇਜ਼ੀ 'ਚ। ਅੱਛਾ, ਅੰਗਰੇਜ਼ੀ 'ਚ ਵੀ ਕਿਉਂ ਹੁੰਦੀ ਹੈ? ਇਸ ਕਰਕੇ ਕਿ ਉਹਦੇ ਤੇ ਜੇ ਪੰਜਾਬੀ 'ਚ ਨਿਕਲੇ ਤੇ ਉਹਦੇ ਤੇ ਲਿਖਿਆ ਹੋਏਗਾ ਪ੍ਰਧਾਨ ਮੰਤਰੀ ਅੰਨ ਯੋਜਨਾ। ਤੇ ਜੇ ਬੇਬੇ ਨਹੀਂ ਪੜ੍ਹੇਗੀ ਤੇ ਪੋਤੇ ਨੇ ਪੜ੍ਹ ਲੈਣਾ ਕਿ ਇਹ ਪ੍ਰਧਾਨ ਮੰਤਰੀ ਨੇ ਭੇਜਿਆ ਅਨਾਜ। ਉਹਨਾਂ ਨੇ ਪਰਚੀ ਅੰਗਰੇਜ਼ੀ 'ਚ ਕੱਢਣੀ ਤਾਂ ਕਿ ਉੱਥੇ ਕੋਈ ਅੰਗਰੇਜ਼ੀ 'ਚ ਪੜ੍ਹ ਹੀ ਨਾ ਸਕੇ ਕਿ ਇਹ ਪ੍ਰਧਾਨ ਮੰਤਰੀ ਭੇਜ ਰਹੇ। ਮਾਨ ਸਾਹਿਬ, ਗਰੀਬਾਂ ਦਾ ਕੋਈ ਹਿਤੈਸ਼ੀ ਹੈ, ਨਰਿੰਦਰ ਮੋਦੀ ਹੈ। ਪੰਜਾਬ ਦਾ ਕੋਈ ਹਿਤੈਸ਼ੀ ਹੈ ਤੇ ਨਰਿੰਦਰ ਮੋਦੀ ਹੈ। ਨਰਿੰਦਰ ਮੋਦੀ ਦੇ ਦਿਮਾਗ 'ਚ ਹੀ ਆਇਆ ਸੀ ਕਿ ਪੰਜਾਬ ਦੇ ਅੰਦਰ ਕੋਈ ਗਰੀਬ ਖੇਤਾਂ 'ਚ ਭੈਣ ਨੂੰ ਜਾਣਾ ਨਾ ਪਵੇ। ਨਹੀਂ ਤੇ ਸਵੇਰ ਦੇ, ਮੈਂ ਵੀ ਪਿੰਡ 'ਚ ਹੀ ਪੈਦਾ ਹੋਇਆ, ਰੜਾ ਨਾਂ ਸੀ ਉਹਦਾ। ਘਰਾਂ 'ਚ ਲੈਟਰਿਨ ਨਹੀਂ ਹੁੰਦੀਆਂ ਸੀ, ਟਾਇਲਟ ਨਹੀਂ ਹੁੰਦੇ ਸੀ। ਸਾਨੂੰ ਪਤਾ ਖੇਤਾਂ 'ਚ ਜਾਂਦੇ ਸੀ ਨਾ, ਤੇ ਜੇ ਤੇ ਕਿਸੇ ਦਾ ਮੂਡ ਠੀਕ ਹੋਏ ਤੇ ਠੀਕ ਹੈ, ਨਹੀਂ ਤੇ ਢੀਮਾਂ ਪੈਂਦੀਆਂ ਸੀ। ਨਰਿੰਦਰ ਮੋਦੀ ਨੂੰ ਲੱਗਾ ਕਿ ਮੇਰੀ ਬੇਟੀ, ਮੇਰੀ ਭੈਣ, ਮੇਰੀ ਮਾਤਾ, ਉਹਨੂੰ ਇੱਜ਼ਤ ਘਰ ਦਿੱਤਾ ਜਾਏ। ਇਹ ਗਰੀਬਾਂ ਦੇ ਘਰ ਟਾਇਲਟ ਬਣਾਉਣ ਵਾਲਾ ਨਰਿੰਦਰ ਮੋਦੀ ਗਰੀਬਾਂ ਦਾ ਹਿਤੈਸ਼ੀ ਹੈ। ਨਰਿੰਦਰ ਮੋਦੀ ਤੇ ਮਾਨ ਸਾਹਿਬ ਇਹ ਕਹਿੰਦੇ ਸੀ ਕਿ ਪੰਜਾਬ ਦਾ ਕੋਈ ਵੀ ਗਰੀਬ ਦਾ ਘਰ ਕੱਚਾ ਨਹੀਂ ਰਹਿਣਾ ਚਾਹੀਦਾ। ਤੁਸੀਂ ਦੱਸੋ, ਪੈਸਾ ਨਰਿੰਦਰ ਮੋਦੀ ਨੇ ਭੇਜਣਾ ਸੀ। ਅੱਜ ਪੰਜਾਬ ਦੇ ਅੰਦਰ ਅਗਰ ਕੋਈ ਘਰ ਕੱਚਾ ਹੈ, ਉਹ ਦੇਖੋ ਮਾਤਾ ਨੇ ਹੱਥ ਖੜਾ ਕਰਤਾ। ਇਹਦਾ ਦੋਸ਼ੀ ਅਗਰ ਕੋਈ ਹੈ ਤੇ ਮਾਨ ਸਾਹਿਬ ਤੁਸੀਂ ਹੋ। ਨਰਿੰਦਰ ਮੋਦੀ ਹਰ ਗਰੀਬ ਦੇ ਘਰ ਨੂੰ ਪੱਕਾ ਕਰਨਾ ਚਾਹੁੰਦਾ ਹੈ, ਲੇਕਿਨ ਤੁਸੀਂ, ਪੈਸੇ ਮੋਦੀ ਨੇ ਭੇਜਣੇ ਸੀ, ਤੂੰ ਤਾਂ ਭਰਾ ਫਾਰਮ ਭਰਾ ਕੇ ਉਹਨੂੰ ਪਾਸ ਕਰਨਾ ਸੀ, ਤੂੰ ਉਹ ਵੀ ਨਹੀਂ ਕਰ ਪਾਇਆ। ਤੂੰ ਗਰੀਬਾਂ ਦਾ ਹਿਤੈਸ਼ੀ ਕਦੋਂ? ਤੇਰੇ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ? ਔਰ ਬੁਰਸ਼ੇ ਬਾਲੇ ਨੇ, ਸਾਡਾ ਪ੍ਰੋਗਰਾਮ ਚੱਲ ਰਿਹਾ ਸੀ ਨਾ, ਮੈਨੂੰ ਤਾਂ ਪੁਲਿਸ ਇੱਥੇ ਲੱਭੀ ਨਹੀਂ ਇੱਥੋਂ ਦੀ। ਜਿਹੜੇ ਦੋ ਚਾਰ ਹੈਗੇ ਉਹ ਵੀ ਚਲੇ ਜਾਓ। ਪੰਜਾਬ ਨੂੰ ਤੁਸੀਂ ਨਹੀਂ ਬਚਾ ਸਕਦੇ, ਪੰਜਾਬ ਖੁਦ ਖੜਾ ਹੋ ਗਿਆ, ਸਾਡੀ ਰਾਖੀ ਆਪੇ ਕਰ ਲੈਣਗੇ।